ਹੈਲੋ ਫਰੈਂਡਸ, ਮੈਂ ਤੁਹਾਡਾ ਆਪਣਾ ਅਮਰ ਗੋਲਡਨ ਈਗਲ ਸਟੱਡੀ ਤੋਂ। ਅੱਜ ਗੱਲ ਕਰਨ ਜਾ ਰਹੇ ਹਾਂ ਜਿਹੜੇ ਬੱਚੇ ਇੰਟਰਸਟਿਡ ਨੇ ਸਟੂਡੈਂਟ ਵੀਜ਼ਾ ਕੈਨੇਡਾ ਦੇ ਲਈ। ਬਹੁਤ ਹੀ ਅੱਛਾ ਪ੍ਰੋਡਕਟ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਟੂਡੈਂਟਸ। ਜੇਕਰ ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ, ਤੁਹਾਨੂੰ ਵੀ ਪਤਾ ਹੈ ਕਿ ਕੈਨੇਡਾ ਜੇਕਰ ਤੁਸੀਂ ਪਹੁੰਚ ਜਾਂਦੇ ਹੋ, ਤੁਹਾਡੇ ਲਈ ਉੱਥੇ ਦੀ ਪਰਮਾਨੈਂਟ ਰੈਜ਼ੀਡੈਂਸੀ ਜਿਹੜੀ ਲੈਣੀ ਹੈ ਉਹ ਬਹੁਤ ਹੀ ਈਜ਼ੀ ਹੈ। ਬੱਚੇ ਉੱਥੇ ਕਿਉਂ ਕੁਇਟ ਕਰ ਰਹੇ ਸੀਗੇ ਅੱਜ ਦੀ ਡੇਟ 'ਚ? ਕਿ ਸਾਡਾ ਜਿਹੜਾ ਖਰਚਾ ਹੈ ਉਹ ਕਰੀਬ ਕਰੀਬ 25 ਲੱਖ ਦੇ ਕਰੀਬ ਕਰੀਬ ਖਰਚਾ ਜਿਹੜਾ ਹੈ ਉਹ ਆ ਰਿਹਾ ਸੀ, ਕਿਉਂਕਿ GIC double ਹੋਣ ਕਰਕੇ ਜਿਹੜਾ ਐਕਸਪੈਂਡੀਚਰ ਆ ਉਹ ਕਾਫੀ ਵੱਧ ਜਾਂਦਾ ਆ। ਸੋ ਜੇਕਰ ਇਦਾਂ ਦੀ ਕੋਈ ਪ੍ਰੋਬਲਮ ਹੈ ਤੇ ਬਹੁਤ ਸਾਰੇ ਕੈਨੇਡਾ ਨੇ ਇਦਾਂ ਦੇ ਕਾਲਜਸ ਜਿਹੜੇ ਆ ਉਹ ਹੈਗੇ ਨੇ ਉੱਥੇ, ਜਿਹੜੇ ਤੁਹਾਨੂੰ ਬਹੁਤ ਘੱਟ ਫੀਸ ਦੇ ਵਿੱਚ ਐਡਮਿਸ਼ਨ ਵੀ ਦਿੰਦੇ ਨੇ, ਪਲੱਸ ਵਰਕ ਪਰਮਿਟ ਵੀ ਦਿੰਦੇ ਨੇ। ਸੋ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਦੂਜੀ ਗੱਲ, ਜੇਕਰ ਤੁਹਾਡੀ GIC ਜੇ ਡਬਲ ਵੀ ਹੈਗੀ ਆ ਤੇ ਉਹਦਾ ਕਰੀਬ ਕਰੀਬ ਜਿਹੜੀ ਤੁਹਾਡੀ ਸੈਕਿੰਡ GIC ਆ ਉਹਦਾ 50% ਤੁਹਾਨੂੰ ਉੱਥੇ ਜਾਂਦੇ ਹੀ ਰਿਕਵਰ ਕਰ ਸਕਦੇ ਹੋ ਤੁਸੀਂ, ਤੁਹਾਨੂੰ ਉਹ ਪੈਸਾ ਵਾਪਸ ਮਿਲ ਜਾਂਦਾ। ਸੋ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਸਹੀ ਇਨਫੋਰਮੇਸ਼ਨ, ਸਹੀ ਗਾਈਡੈਂਸ ਜਿਹੜੀ ਆ ਉਹ ਤੁਹਾਨੂੰ ਇੱਕੋ ਇੰਸਟੀਟਿਊਸ਼ਨ ਜਿਹੜਾ ਗੋਲਡਨ ਈਗਲ ਸਟੱਡੀ ਦੇ ਸਕਦਾ। ਤੁਸੀਂ ਇੱਥੇ ਆ ਕੇ ਸਾਡੇ ਨਾਲ ਮਿਲੋ, ਲੱਗੇ ਹੋਏ ਵੀਜ਼ਾਸ ਦੇਖੋ ਤੇ ਇਸ ਓਪਰਚੁਨਿਟੀ ਨੂੰ ਮਿਸ ਨਾ ਕਰੋ। ਅੱਜ ਵੀ ਕੈਨੇਡਾ ਵੀਜ਼ਾ ਦੇ ਰਿਹਾ, ਕੋਈ ਸਕਸੈਸ ਰੇਟ ਘੱਟ ਨਹੀਂ ਹੋਇਆ, ਕੋਈ ਕਿਸੇ ਤਰੀਕੇ ਦੀ ਪ੍ਰੋਬਲਮ ਨਹੀਂ ਆਈ। ਜੇਕਰ ਤੁਹਾਡੇ ਬੈਂਡ 6 ਈਚ, 6.5, ਨਾਟ ਲੈਸ ਦੈਨ 5.5 ਵੀ ਹੈਗੇ ਨੇ, ਤਾਂ ਵੀ ਤੁਹਾਨੂੰ ਕੈਨੇਡਾ ਦਾ ਵੀਜ਼ਾ ਮਿਲ ਸਕਦਾ ਆ। ਜੇਕਰ ਤੁਸੀਂ PTE ਕੀਤੀ ਆ, ਟੋਫਲ ਕੀਤੀ ਆ, ਤਾਂ ਵੀ ਤੁਸੀਂ ਕੈਨੇਡਾ ਦਾ ਵੀਜ਼ਾ ਲੈ ਸਕਦੇ ਹੋ। ਅੱਜ ਹੀ ਹੇਠ ਲਿਖੇ ਨੰਬਰ ਤੇ ਸੰਪਰਕ ਕਰੋ, ਆਪਣੀ ਅਪਾਇੰਟਮੈਂਟ ਬੁੱਕ ਕਰਿਓ, ਸਾਨੂੰ ਆ ਕੇ ਮਿਲੋ 1 ਟੂ 1। ਧੰਨਵਾਦ ਜੀ।